ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਮੋਟਾਪਾ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਜਦੋਂ ਤੁਹਾਡਾ ਭਾਰ ਵੱਧ ਜਾਂਦਾ ਹੈ, ਤੁਸੀਂ ਭਾਰੇ ਮਹਿਸੂਸ ਕਰਦੇ ਹੋ, ਤੁਸੀਂ ਕੋਈ ਵੀ ਕੰਮ ਕਰਨ ਦੇ ਵਿੱਚ ਤੁਹਾਨੂੰ ਦਿੱਕਤ ਹੋਣ ਲੱਗ ਜਾਂਦੀ ਹੈ। ਇਸ ਕਰਕੇ ਹਰ ਮੋਟਾ ਵਿਅਕਤੀ ਇਹੀ ਚਾਹੁੰਦਾ ਹੈ ਕਿ ਉਸਦਾ ਵਜ਼ਨ ਘੱਟ ਜਾਵੇ, ਉਸਦਾ ਮੋਟਾਪਾ ਘੱਟ ਜਾਵੇ। ਅੱਜ ਤੁਹਾਨੂੰ ਇੱਕ ਫਾਰਮੂਲਾ ਦੱਸਣ ਜਾ ਰਹੇ ਹਾਂ ਜਿਸ ਦੇ ਨਾਲ ਤੁਸੀਂ ਆਪਣਾ ਮੋਟਾਪਾ ਘਟਾ ਸਕਦੇ ਹੋ, ਆਪਣਾ ਵਜ਼ਨ ਘਟਾ ਸਕਦੇ ਹੋ। ਇਹ ਫਾਰਮੂਲਾ ਹੈ ਪਾਣੀ ਦੇ ਨਾਲ ਤੁਸੀਂ ਆਪਣਾ ਵਜ਼ਨ ਘਟਾਉਣਾ ਹੈ। ਕੋਈ ਵੀ ਪੈਸਾ ਨਹੀਂ ਖਰਚ ਕਰਨਾ, ਆਪਣੀ ਰਸੋਈ ਦੇ ਵਿੱਚੋਂ ਪਾਣੀ ਲੈਣਾ ਹੈ ਤੇ ਪਾਣੀ ਦੇ ਨਾਲ ਤੁਸੀਂ ਪਾਣੀ ਦਾ ਉਪਯੋਗ ਕਿਸ ਤਰ੍ਹਾਂ ਕਰਨਾ ਹੈ ਇਸ ਫਾਰਮੂਲੇ ਦੇ ਵਿੱਚ ਇਹ ਦੱਸਾਂਗਾ ਅਤੇ ਪਾਣੀ ਦੇ ਨਾਲ ਤੁਹਾਡਾ ਵਜ਼ਨ ਘਟਣ ਲੱਗ ਜਾਵੇਗਾ। ਪਰ ਇੱਕ ਗੱਲ ਯਾਦ ਰੱਖਣ ਵਾਲੀ ਜ਼ਰੂਰ ਹੈਗੀ ਕਿ ਮੋਟਾਪੇ ਨੂੰ ਘਟਾਉਣ ਦੇ ਲਈ, ਵਜ਼ਨ ਨੂੰ ਘਟਾਉਣ ਦੇ ਲਈ ਤੁਹਾਨੂੰ ਵਰਜਿਸ਼ ਕਰਨੀ ਵੀ ਜ਼ਰੂਰੀ ਹੁੰਦੀ ਹੈ। ਤੁਹਾਡੀ ਜਿੰਨੀ ਕੁ ਕਪੈਸਿਟੀ ਹੈਗੀ ਹੈ, ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਉਨੀ ਕੁ ਕਸਰਤ, ਵਰਜਿਸ਼, ਸੈਰ ਆਦਿ ਕਰਨਾ ਵੀ ਜ਼ਰੂਰੀ ਹੁੰਦਾ ਹੈ। ਇਸ ਦੇ ਨਾਲ ਨਾਲ ਆਪਾਂ ਡਾਈਟ ਦੀ ਗੱਲ ਕਰ ਲੈਂਦੇ ਹੁੰਦੇ ਹਾਂ ਕਿ ਡਾਈਟ ਦੇ ਵਿੱਚ ਕੀ ਚੀਜ਼ ਦਾ ਪ੍ਰਯੋਗ ਕਰਨਾ ਹੈ। ਅੱਜ ਡਾਈਟ ਦੇ ਵਿੱਚ ਆਪਾਂ ਪਾਣੀ ਦਾ ਪ੍ਰਯੋਗ ਕਰਨਾ ਸਿੱਖਾਂਗੇ ਕਿ ਕਿਵੇਂ ਪਾਣੀ ਪੀ ਕੇ ਤੁਸੀਂ ਆਪਣਾ ਮੋਟਾਪਾ ਘਟਾ ਸਕਦੇ ਹੋ। ਇਹ ਪਾਣੀ ਦਾ ਪੀ ਕੇ ਮੋਟਾਪਾ ਘਟਾਉਣ ਦਾ ਫਾਰਮੂਲਾ ਹੈ 7 ਗਿਲਾਸ ਪਾਣੀ ਦੇ ਨਾਲ ਮੋਟਾਪਾ ਘਟਾਉਣਾ। ਤੁਸੀਂ ਦਿਨ ਦੇ ਵਿੱਚ ਨੂੰ 7 ਗਿਲਾਸ ਪਾਣੀ ਦੇ ਪੀਣੇ ਨੇ ਅਤੇ ਮੋਟਾਪਾ ਘਟਾਉਣਾ ਹੈ। ਇਹ ਫਾਰਮੂਲਾ ਆਮ ਤੌਰ ਦੇ ਉੱਪਰ ਸਰਦੀਆਂ ਦੇ ਵਿੱਚ ਹੀ ਕਾਰਗਰ ਹੁੰਦਾ ਹੈ ਤੇ ਸਰਦੀਆਂ ਦੇ ਵਿੱਚ ਹੀ ਉਪਯੋਗ ਕਰਨ ਵਾਲਾ ਫਾਰਮੂਲਾ ਹੈ, ਕਿਉਂਕਿ ਇਸ ਫਾਰਮੂਲੇ ਦੇ ਵਿੱਚ ਅਸੀਂ ਜਿਹੜੇ 7 ਗਿਲਾਸ ਪਾਣੀ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹ 7 ਗਿਲਾਸ ਪਾਣੀ ਦੇ ਗਰਮ ਪਾਣੀ ਦਾ ਜ਼ਿਕਰ ਕਰਨ ਜਾ ਰਹੇ ਹਾਂ। ਗਰਮ ਪਾਣੀ ਪੀਣਾ, ਗਰਮ ਪਾਣੀ ਨੂੰ ਹੁਣ ਕਿਸ ਤਰ੍ਹਾਂ ਪੀਣਾ ਹੈ, ਕਦੋਂ ਕਦੋਂ ਪੀਣਾ ਹੈ, ਇਹ ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ। ਕਿਤੇ ਨਹੀਂ ਜਾਣਾ, ਬਣੇ ਰਹਿਣਾ ਅੰਤ ਤੱਕ। ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖੋ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ। ਤਾਂ ਚਲੋ ਫਿਰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਹੁਣ ਆਪਾਂ ਕਿਵੇਂ ਮੋਟਾਪਾ ਘਟਾਉਣਾ ਹੈ, 7 ਗਿਲਾਸ ਪਾਣੀ ਦੇ ਨਾਲ ਮੋਟਾਪਾ ਕਿਵੇਂ ਘਟਾਉਣਾ ਹੈ, ਗਰਮ ਪਾਣੀ ਦੇ ਗਿਲਾਸ ਦੇ ਨਾਲ ਮੋਟਾਪਾ ਕਿਵੇਂ ਘਟਾਉਣਾ ਹੈ, ਇਹ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ। ਤੁਸੀਂ ਕੀ ਕਰਨਾ ਹੈ, ਦਿਨ ਦੇ ਵਿੱਚ 7 ਗਿਲਾਸ ਗਰਮ ਪਾਣੀ ਦੇ ਪੀਣੇ ਨੇ। ਗਰਮ ਪਾਣੀ ਕਿੰਨਾ ਹੋਣਾ ਚਾਹੀਦਾ ਹੈ? ਜਿੰਨੀ ਕੁ ਗਰਮ ਤੁਸੀਂ ਚਾਹ ਪੀ ਸਕਦੇ ਹੋ, ਉਨਾ ਕੁ ਗਰਮ ਪਾਣੀ ਤੁਸੀਂ ਪੀਣਾ ਹੈ ਅਤੇ ਇਸ ਨੂੰ ਪੀਣਾ ਕਦੋਂ ਕਦੋਂ ਹੈ, ਕਿਸ ਕਿਸ ਤਰ੍ਹਾਂ ਪੀਣਾ ਹੈ, ਉਹ ਇਸ ਵੀਡੀਓ ਦੇ ਵਿੱਚ ਹੁਣ ਅੱਗੇ ਆਪਾਂ ਖੁਲਾਸਾ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਤਾਂ 7 ਗਿਲਾਸ ਦੇ ਵਿੱਚੋਂ 3 ਗਿਲਾਸ ਗਰਮ ਪਾਣੀ ਦੇ ਤੁਸੀਂ ਤਿੰਨੋਂ ਟਾਈਮ ਸਵੇਰੇ, ਦੁਪਹਿਰੇ, ਸ਼ਾਮ ਪੀਣੇ ਨੇ। 200 ml ਪਾਣੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਲਗਭਗ ਸਟੀਲ ਦਾ ਗਲਾਸ ਪੌਣਾ 200 ml ਦਾ ਹੋ ਜਾਂਦਾ ਹੈ। ਬੇਸ਼ੱਕ ਤੁਸੀਂ ਭਰ ਕੇ ਪੀ ਸਕਦੇ ਹੋ। ਕਈ ਲੋਕ ਵੱਧ ਪਾਣੀ ਪੀ ਸਕਦੇ ਨੇ, ਲੇਕਿਨ ਕਈ ਲੋਕ ਘੱਟ ਪਾਣੀ ਹੀ ਪੀ ਸਕਦੇ ਨੇ। ਇਸ ਕਰਕੇ ਅੰਦਾਜ਼ਨ 200 ml ਪਾਣੀ ਪੀਣਾ ਹੈ ਇੱਕ ਗਲਾਸ ਦੇ ਵਿੱਚ। ਤੁਸੀਂ ਤਿੰਨ ਵਾਰੀ ਦਿਨ ਦੇ ਵਿੱਚ ਨੂੰ ਗਰਮ ਪਾਣੀ ਪੀਣਾ ਹੈ। ਹੁਣ ਆਪਾਂ 7 ਗਲਾਸ ਦਾ ਜ਼ਿਕਰ ਕੀਤਾ ਸੀ, 7 ਗਲਾਸਾਂ ਦੇ ਵਿੱਚੋਂ ਆਪਾਂ 3 ਗਲਾਸ ਹੁਣ ਕੱਢ ਦਿੰਦੇ ਹਾਂ, ਬਾਕੀ ਰਹਿ ਗਏ ਨੇ 4 ਗਲਾਸ। ਹੁਣ ਬਾਕੀ ਦੇ 4 ਗਲਾਸ ਦੇ ਵਿੱਚੋਂ ਇੱਕ ਗਲਾਸ ਤੁਸੀਂ ਸਵੇਰੇ ਉੱਠ ਕੇ ਪੀਣਾ ਹੈ।
ਖਾਲੀ ਪੇਟ
ਜਦੋਂ ਆਪਾਂ ਕੁਝ ਵੀ ਖਾਧਾ ਨਹੀਂ ਹੁੰਦਾ, ਸਵੇਰੇ ਉੱਠ ਕੇ ਜਦੋਂ ਗਰਮ ਪਾਣੀ ਤੁਸੀਂ ਪੀਣਾ ਤਾਂ ਉਸ ਦੇ ਵਿੱਚ ਕੀ ਪਾਣਾ ਹੈਗਾ ਉਹ ਤੁਹਾਨੂੰ ਦੱਸਣ ਜਾ ਰਿਹਾ। ਸਵੇਰੇ ਉੱਠ ਕੇ ਜਿਹੜਾ ਗਰਮ ਪਾਣੀ ਪੀਣਾ ਹੈਗਾ ਉਸ ਦੇ ਵਿੱਚ ਅੱਧਾ ਨਿੰਬੂ ਨਿਚੋੜਨਾ ਹੈ ਅਤੇ ਇੱਕ ਚਮਚਾ ਸ਼ਹਿਦ ਦਾ ਪਾਣਾ ਹੈ
ਅਤੇ ਇਹ ਖਾਲੀ ਪੇਟ ਪੀਣਾ ਹੈ।
ਹੁਣ ਹੋ ਗਏ ਨੇ ਆਪਣੇ 4 ਗਲਾਸ, ਬਾਕੀ ਰਹਿੰਦੇ ਨੇ 3 ਗਲਾਸ। ਹੁਣ ਇਹਨਾਂ 3 ਗਲਾਸ ਗਰਮ ਪਾਣੀ ਨੂੰ ਕਿਸ ਤਰ੍ਹਾਂ ਪੀਣਾ, ਇਸ ਦੇ ਵਿੱਚ ਕੀ ਪਾਣਾ, ਉਹ ਵੀ ਤੁਹਾਨੂੰ ਦੱਸਦੇ ਹਾਂ।
ਇਹਨਾਂ 3 ਗਲਾਸਾਂ ਦੇ ਵਿੱਚੋਂ ਇੱਕ ਗਲਾਸ ਗਰਮ ਪਾਣੀ ਦਾ ਆਪਾਂ ਲੈਮਨ ਟੀ ਦੇ ਵਿੱਚ ਪ੍ਰਯੋਗ ਕਰਨਾ ਹੈ। ਹੁਣ ਲੈਮਨ ਟੀ ਕਿਵੇਂ ਬਣਾਈ ਜਾਂਦੀ ਹੈ, ਇਸ ਦੇ ਉੱਪਰ ਅਸੀਂ ਇੱਕ ਵੀਡੀਓ ਹੋਰ ਬਣਾਈ ਸੀ। ਅੱਜ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੰਪਲ ਲੈਮਨ ਟੀ, ਪਾਣੀ ਉਬਾਲਣਾ ਹੈ, ਪਾਣੀ ਦੇ ਵਿੱਚ ਚਾਹ ਦੀ ਪੱਤੀ ਨੂੰ ਉਬਾਲਣਾ ਹੈ ਅਤੇ ਉਸ ਤੋਂ ਬਾਅਦ ਛਾਣਨ ਪੁਣਨ ਤੋਂ ਬਾਅਦ ਅੱਧਾ ਨਿੰਬੂ ਨਿਚੋੜ ਲੈਣਾ ਹੈ। ਇਹ ਸਿੰਪਲ ਲੈਮਨ ਟੀ ਤਿਆਰ ਹੋ ਚੁੱਕੀ ਹੈ। ਹੁਣ ਇਸ ਦਾ ਵੀ ਇੱਕ ਗਲਾਸ ਤੁਸੀਂ ਦਿਨ ਦੇ ਵਿੱਚ ਨੂੰ ਜ਼ਰੂਰ ਪੀਣਾ ਹੈਗਾ। ਹੁਣ ਇਸ ਤੋਂ ਬਾਅਦ ਸਾਡੇ ਬਚਦੇ ਨੇ 2 ਗਲਾਸ। ਇਸ ਦੇ ਵਿੱਚੋਂ ਇੱਕ ਗਲਾਸ ਹੈਗਾ ਬਲੈਕ ਟੀ ਦਾ। ਬਲੈਕ ਟੀ ਵੀ ਸਿੰਪਲ ਤਰੀਕੇ ਨਾਲ ਬਣਾਈ ਜਾਂਦੀ ਹੈ। ਪਾਣੀ ਨੂੰ ਉਬਾਲਣਾ, ਪਾਣੀ ਦੇ ਵਿੱਚ ਚਾਹ ਦੀ ਪੱਤੀ ਨੂੰ ਉਬਾਲਣਾ, ਉਸ ਤੋਂ ਬਾਅਦ ਛਾਣ ਕੇ ਪੁਣ ਕੇ ਉਸ ਦੇ ਵਿੱਚ ਅੱਧਾ ਚਮਚ ਤੁਸੀਂ ਸ਼ਹਿਦ ਦਾ ਪਾ ਸਕਦੇ ਹੋ ਥੋੜ੍ਹੀ ਜਿਹੀ ਮਿਠਾਸ ਲੈਣ ਦੇ ਲਈ, ਅਤੇ ਉਸ ਨੂੰ ਪੀ ਜਾਣਾ ਹੈ। ਇਹ ਵੀ ਦਿਨ ਦੇ ਵਿੱਚ ਤੁਸੀਂ ਇੱਕ ਵਾਰੀ ਜ਼ਰੂਰ ਕਰਨਾ ਹੈਗਾ। ਹੁਣ 6 ਗਲਾਸ ਗਰਮ ਪਾਣੀ ਦੇ ਤੁਸੀਂ ਪੀ ਚੁੱਕੇ ਹੋ, ਇੱਕ ਗਲਾਸ ਹੋਰ ਰਹਿ ਗਿਆ ਜਿਸ ਦਾ ਆਪਾਂ ਜ਼ਿਕਰ ਕਰਨ ਜਾ ਰਹੇ ਹਾਂ। ਉਹ ਗਲਾਸ ਹੈਗਾ ਬਲੈਕ ਕੌਫੀ ਦਾ। ਹੁਣ ਇਹ ਰਹਿੰਦਾ ਹੋਇਆ ਸੱਤਵਾਂ ਗਲਾਸ ਵੀ ਤੁਸੀਂ ਇੱਕ ਦਿਨ ਦੇ ਵਿੱਚ ਜ਼ਰੂਰ ਪੀਣਾ ਹੈ। ਇਹ ਬਲੈਕ ਕੌਫੀ ਕਿਵੇਂ ਬਣੇਗੀ? ਇੱਕ ਗਲਾਸ ਪਾਣੀ ਨੂੰ ਗਰਮ ਕਰ ਲੈਣਾ ਹੈ। ਗਰਮ ਪਾਣੀ ਕਰਨ ਤੋਂ ਬਾਅਦ ਉਸ ਦੇ ਵਿੱਚ ਅੱਧਾ ਚਮਚ ਬਲੈਕ ਕੌਫੀ ਦਾ ਪਾ ਕੇ ਘੋਲ ਲੈਣਾ ਹੈਗਾ ਤੇ ਸਿੰਪਲ ਤਰੀਕੇ ਦੇ ਨਾਲ ਇਸ ਨੂੰ ਵੀ ਪੀਣਾ ਹੈ। ਜੇਕਰ ਤੁਹਾਨੂੰ ਬਲੈਕ ਕੌਫੀ ਹਲਕੀ ਜਿਹੀ ਕੜਵੀ ਲੱਗਦੀ ਹੈ ਤਾਂ ਇਸ ਦੇ ਵਿੱਚ ਵੀ ਤੁਸੀਂ ਥੋੜ੍ਹਾ ਜਿਹਾ ਸ਼ਹਿਦ, ਅੱਧਾ ਚਮਚ ਦੇ ਕਰੀਬ ਸ਼ਹਿਦ ਪਾ ਕੇ ਪੀ ਸਕਦੇ ਹੋ। ਸੋ ਇਸ ਤਰੀਕੇ ਨਾਲ 3 ਗਲਾਸ ਗਰਮ ਪਾਣੀ ਦੇ ਤੁਸੀਂ ਦਿਨ ਵਿੱਚ 3 ਵਾਰੀ ਪੀਣੇ ਨੇ ਅਤੇ ਉਸ ਤੋਂ ਇਲਾਵਾ 4 ਗਲਾਸ ਗਰਮ ਪਾਣੀ ਦੇ, ਇੱਕ ਦੇ ਵਿੱਚ ਨਿੰਬੂ ਨਿਚੋੜ, ਉਸ ਤੋਂ ਬਾਅਦ ਇੱਕ ਗਲਾਸ ਗਰਮ ਪਾਣੀ ਦਾ ਬਲੈਕ ਕੌਫੀ ਦਾ, ਇੱਕ ਬਲੈਕ ਟੀ ਦਾ ਅਤੇ ਇੱਕ ਲੈਮਨ ਟੀ ਦਾ।
ਸਵੇਰੇ ਖਾਲੀ ਪੇਟ।
ਸੋ ਇਸ ਤਰ੍ਹਾਂ ਦਿਨ ਦੇ ਵਿੱਚ 7 ਵਾਰੀ ਤੁਸੀਂ ਇਹ ਗਰਮ ਪਾਣੀ ਦਾ ਪ੍ਰਯੋਗ ਕਰਨਾ ਹੈ ਅਤੇ ਨਿਸ਼ਚਿਤ ਰੂਪ ਦੇ ਵਿੱਚ ਇਹ ਗਰਮ ਪਾਣੀ ਦਾ ਪ੍ਰਯੋਗ ਕਰਨ ਨਾਲ ਤੁਹਾਡਾ ਮੋਟਾਪਾ, ਤੁਹਾਡਾ ਵਜ਼ਨ, ਤੁਹਾਡਾ ਭਾਰ ਘਟ ਸਕਦਾ ਹੈ। ਤੁਹਾਨੂੰ ਜੇਕਰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਲਾਈਕ ਅਤੇ ਫੋਲੋ ਅਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।